ਸਚਾਰੀਆ ਕਾਲ ਜੀ ਇੱਕ ਵਾਰੀ ਫਿਰ ਸਵਾਗਤ ਹੈ ਤੁਹਾਡੇ ਆਪਣੇ ਇੱਕ ਟਾਕਸੋ ਦੇ ਉੱਪਰ ਤੇ ਜਮਾ ਹੀ ਮੇਰਾ ਫਾਰਮਲੀ ਇੰਟਰੋਡਕਸ਼ਨ ਦੇਣ ਨੂੰ ਦਿਲ ਨਹੀਂ ਕਰ ਰਿਹਾ ਸਿੱਧਾ ਪੋਡਕਾਸਟ ਸ਼ੁਰੂ ਕਰਦੇ ਹਾਂ ਕਿਉਂਕਿ ਜਿਹੜਾ ਪੋਡਕਾਸਟ ਹੈ ਮੈਂ ਦਿਲੋਂ ਇਹ ਗੱਲ ਦੱਸਾਂ ਤਕਰੀਬਨ ਹੁਣ ਤੱਕ 60-65 ਪੋਡਕਾਸਟ ਹੋ ਚੁੱਕੇ ਨੇ ਮੈਨੂੰ ਇੱਕ ਸ਼ਖਸ ਐਸਾ ਮਿਲਿਆ ਜਿਨੇ ਮੈਨੂੰ ਕਿਹਾ ਕਿ ਅਜ ਤੱਕ ਜਿੱਤੇ ਦਾ ਕੋਈ ਪੋਡਕਾਸਟ ਪਸੰਦ ਆਇਆ ਦਿਲੋਂ ਉਹ ਐਪੀਸੋਡ ਨੰਬਰ 27 ਹਾਰਡ ਡੀ ਲੁਧਿਆਣੇ ਵੀਰ ਨਾਲ ਆਇਆ ਸਵਾਗਤ ਹੈ ਬਾਈ ਕਿਵੇਂ ਹੈ ਕਸੀ ਗਾਇ ਵੀਰੇ ਬਹੁਤ ਦੇ ਪ੍ਰਤੀ ਸੁਣੋ ਹਾਰਦੀ ਲੁਧਿਆਣਾ ਬਾਈ ਜੀ ਤੁਹਾਡਾ ਨਾਮ ਹੈ ਸਾਰੇ ਤੁਹਾਨੂੰ ਹਾਰਦੀ ਲੁਧਿਆਣਾ ਨਾਮ ਤੋਂ ਜਾਣਦੇ ਨੇ ਕੀ ਗੱਲ ਇਨਵੈਂਸ਼ਨ ਲੁਧਿਆਣੇ ਦੀ ਆਪਾਂ ਕੀਤੀ ਹੈ ਸਵਾਰ ਬੜਾ ਖਤਰਨਾਕ ਹੈ ਵੀਰੇ ਨਹੀਂ ਵੀਰੇ ਮੈਨ ਤੇ ਆਣਾ ਨਹੀਂ ਲੱਭਿਆ ਪਰ ਮੈਂ ਤੁਹਾਨੂੰ ਦੱਸਦਾ ਲੁਧਿਆਣਾ 1481 ਚ ਲੋਧੀ ਰਾਜੇ ਹੋਏ ਹੈ ਸ਼ਾਇਦ ਸਭ ਨੂੰ ਇਹ ਗੱਲ ਪਤਾ ਹੋਏਗੀ 1481 ਚ ਲੋਧੀ ਦੋ ਰਾਜੇ ਹੋਏ ਸੀ ਯੂਸਫ ਖਾਨ ਤੇ ਨਿਹੰਗ ਖਾਨ ਨਿਹੰਗ ਖਾਨ ਲੋਧੀ ਕਹਿੰਦੇ ਸੀ ਉਹਨੂੰ ਇਹ ਉਹਨਾਂ ਰਾਜਾਂ ਨੇ ਲੱਭਿਆ ਸੀ ਮੇਸੇ ਇਹਦਾ ਪਹਿਲਾ ਨਾਮ ਮਿਰੋਠਾ ਸਮਥਿੰਗ ਕੁਛ ਨਾਮ ਤੇ ਸੀ ਮਿਰੋਠਾ ਦੇ ਨਾਮ ਤੇ ਜਦੋਂ ਰਾਜਿਆਂ ਨੇ ਲੱਭਿਆ ਸੀਗਾ ਤਾਂ ਫਿਰ ਉਹ ਰਾਜਿਆਂ ਦੇ ਨਾਮ ਤੇ ਲੋਧੀ ਰਾਜੇ ਸੀ ਇਸ ਕਰਕੇ ਉਹਨੂੰ ਉਸ ਸਮੇਂ 'ਚ ਲੋਧੀਆਂ ਦਾ ਆਣਾ ਕਿਹਾ ਜਾਂਦਾ ਸੀ ਆਪਾਂ ਇਹ ਫਲਾਨਿਆਂ ਦਾ ਘਰ ਵੱਜਦਾ ਜਾਂ ਫਲਾਨਿਆਂ ਦਾ ਏਰੀਆ ਵੱਜਦਾ ਤੇ ਉਹਨੂੰ ਲੋਧੀਆਂ ਦਾ ਆਣਾ ਕਹਿੰਦੇ ਸੀਗੇ ਉਹ ਹੌਲੀ ਹੌਲੀ ਅੱਗੇ ਸਮੇਂ ਨਾਲ ਚੱਲਦਾ ਚੱਲਦਾ ਲੁਧਿਆਣਾ ਸ਼ਹਿਰ ਬਣ ਗਿਆ ਲੁਧਿਆਣਾ ਮੈਂ ਨਹੀਂ ਲੱਭਿਆ ਵੀਰੇ ਮਤਲਬ ਤੁਸੀਂ ਕੋਈ ਵੀ ਗੱਲ ਰੱਖ ਲਓ ਬਾਈ ਜੀ ਮੋਰੇ ਇਹ ਮਤਲਬ ਥੱਲੇ ਨਹੀਂ ਲੱਗਣਦੇ ਤੇ ਚੜ ਕੇ ਆਣ ਗਏ ਮੈਂ ਕਹਿ ਹੀ ਦਿੱਤਾ ਕਿ ਸਾਡੀ ਲੁਧਿਆਣਾ ਤੇ ਬੰਦੇ ਹੀ ਨਹੀਂ ਕਹਿੰਦਾ ਨਹੀਂ ਬਾਈ ਵੈਸੀ ਰੱਖ ਇਹ ਖਾਸੀਅਤ ਹੈ ਬੰਦੇ ਦੀ ਹੁਣ ਹਿਸਾਬ ਲਾ ਲਓ ਕਿ ਮੈਂ ਕਿਹੜੇ ਸ਼ਖਸ ਦੇ ਮੋਹਰੇ ਬੈਠਾਂ ਜਿਹਦੇ ਕੋਲ ਦੁਨੀਆ ਦੀ ਹਰ ਗੱਲ ਦਾ ਜਵਾਬ ਹੈ opinion ਹੈ ਔਰ ਬੜਾ ਤਜਰਬੇਕਾਰ opinion ਦਿੰਦੇ ਨੇ ਔਰ ਮੈਂ ਪਹਿਲਾਂ ਵੀ ਦੱਸਿਆ ਬਾਈ ਕਿ ਐਪੀਸੋਡ ਜਿਹੜਾ ਸਾਡਾ ਹੋਇਆ ਸੀ ਤੁਹਾਡਾ ਪਹਿਲਾ ਜਿਹੜਾ ਮੈਂ ਬਹੁਤ ਹੀ ਮਿੰਤਾਂ ਕਰਕੇ ਲਿਆ ਸੀ ਸ਼ਖਸ ਨੂੰ ਉਹ ਗੱਲ ਲੱਗ ਗਿਆ ਕਿ ਚਾਰ ਤਰ੍ਹਾਂ ਦੇ ਪਹਿਲਾਂ ਬਾਈ ਕਪੜੇ ਬਦਲਦੇ ਨੇ ਫਿਰ ਦਵਾਰਾ ਬਦਲਦੇ ਨੇ ਫਿਰ ਬਾਈ ਨੇ ਦੇਖਣਾ ਕਿ ਮੈਂ ਉਧਰਲੀ ਸਾਈਡ ਬੈਣਾ ਕਿ ਇਧਰਲੀ ਸਾਈਡ ਬੈਣਾ ਮੈਂ ਕੈਮਰੇਜ ਕਿਵੇਂ ਆ ਰਿਹਾ ਮੈਂ ਲੱਤ ਐ ਰੱਖਾਂ ਕਿ ਲੱਤ ਐ ਰੱਖਾਂ ਇਹ ਇਹ ਸਾਰਾ ਕੁਝ ਦੇਖਣ ਤੋਂ ਬਾਅਦ ਬਾਈ ਜੀ ਦਾ ਅੱਜ ਦੂਜਾ ਐਪੀਸੋਡ ਜਿਹੜਾ ਏਕੇ ਟਾਕ ਸ਼ੋਅ ਤੇ ਹੋ ਰਿਹਾ ਬੜਾ ਐਕਸਾਈਟਿਡ ਹਾਂ ਮੈਂ ਸਪੌਡਕਾਸਟ ਲਈ ਥੈਂਕ ਯੂ ਵੀਰੇ ਤੁਸੀਂ ਕਿਵੇਂ ਹੋ ਮੈਂ ਵੀਰੇ ਸੱਚ ਦੱਸਣਾ ਮੇਰੀ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਵੀ ਪਤਾ ਕਿ ਅੱਜ ਤੱਕ ਮੈਂ ਕਦੇ ਕੈਮਰੇ ਮੂਰੇ ਨਹੀਂ ਆਇਆ 10 ਸਾਲ ਹੋ ਗਏ ਮੈਨੂੰ ਮਤਲਬ ਫਿਲਮ ਡਸਿਨਾ ਵੀ ਜੁੜੇ ਮੈਂ ਮਤਲਬ ਜ਼ਿਆਦਾ ਨਹੀਂ ਆਉਂਦਾ ਹੈਗਾ ਤਾਂ ਤੁਸੀਂ ਤੁਸੀਂ ਪਬਲਿਕ ਪੌਡਕਾਸਟ ਨਹੀਂ ਕਰਦੇ ਸੋਸ਼ਲ ਮੀਡੀਆ ਪੌਡਕਾਸਟ ਕਰਦੇ ਕਿਤਾ ਹੀ ਨਹੀਂ ਤੁਹਾਨੂੰ ਪਤਾ ਪਹਿਲੀ ਵਾਰ ਤੁਹਾਡੇ ਕੇ ਪਰਸਨਲ ਪੌਡਕਾਸਟ ਸਵੇਰੇ 4 ਵਜੇ ਤੱਕ ਕਰਦੇ ਨੇ ਹਾਂ ਉਹ ਫਿਰ ਭਾਈਚਾਰਾ ਨਾ ਵੀਰੇ ਪੌਡਕਾਸਟ ਨੇ ਇੱਕ ਵਾਰੀ ਮੈਂ ਬਾਈ ਜੀ ਕੋਲ ਫਸ ਗਿਆ 11 ਵਜੇ ਜਾ ਕੇ ਮੈਂ ਕਿਹਾ ਕਿੱਥੇ ਆ ਮੈਂ ਕਿਹਾ ਬਾਈ ਮੈਂ ਇੱਥੇ ਚੱਲ ਆ ਜਾ ਫਿਰ ਗੱਡੀ ਲਾਣੇ ਆ ਮੈਨੂੰ ਕੀ ਪਤਾ ਸੀ ਗੱਡੀ 11 ਵਜੇ ਦੀ ਲੈ ਕੇ ਸਵੇਰੇ 4 ਵਜੇ ਤੱਕ ਵੱਜੇਗੀ ਵੀਰੇ ਫਸੇ ਤੁਸੀਂ ਨਹੀਂ ਫਸੇ ਉਹ ਚ ਮੰਥਨ ਦੀ ਸੀ ਜਿਹੜੇ ਜਿਹੜੇ 4:30 ਤੱਕ ਗੱਡੀ 'ਚ ਬੈਠੇ ਰਹੇ ਸੀ ਉਹ ਤਾਨਾ ਮੇਰਾ ਹਜੇ ਨਹੀਂ ਜਾ ਰਿਹਾ ਉਹ ਉਸ ਗੱਲ ਤੋਂ ਬਾਅਦ ਵੀ ਆ ਜਾ ਯਾਰ ਉਹ ਵੀ ਹਰਾਮ 11 ਵਜੇ ਬਾਈ ਜੀ ਨੇ ਮੈਨੂੰ ਚੱਕਿਆ ਕਿਪਸ ਮਾਰਕੀਟ ਤੋਂ ਲੁਧਿਆਣੇ ਤੇ ਸਵੇਰੇ 4 ਵਜੇ ਬਾਈ ਜੀ ਮੈਨੂੰ ਛੱਡ ਰਹੀ ਨੇ ਤੇ ਮੰਥਨ ਗੱਡੀ ਲਿਖ ਪਰ ਵੀ ਉਹ ਗੱਲਾਂ ਉਹ ਗੱਲਾਂ ਉਹ ਆਪਣੀ ਪਹਿਲੀ ਉਹ ਆਪਣੀ ਪਹਿਲੀ ਮੀਟਿੰਗ ਸੀ ਪਹਿਲੀ ਮੁਲਾਕਾਤ ਸੀ ਤੇ ਅਜ ਉਸ ਉਹ ਜਿਹੜੇ ਜਿਹਨੇ ਵੀ ਘੰਟੇ ਲੱਗੇ ਆ ਇਹ ਉਹਦਾ ਨਦੀਦਾ ਕਿ ਅੱਜ ਅਪਾਇਤ ਕਰਦੇ ਆ ਪੰਜ 6 ਘੰਟੇ ਦਾ ਪੋਡਕਾਸਟ ਹੋਇਆ ਸੀ ਉਦੋਂ ਉਹ ਰਿਕਾਰਡ ਨਹੀਂ ਹੋਇਆ ਰਿਕਾਰਡ ਨਹੀਂ ਬਾਈ ਕਿੱਥੋਂ ਤੁਹਾਨੂੰ ਇਹ ਚਾ ਚੜਿਆ ਆ ਕੱਪੜਿਆਂ ਕੋਪੜਿਆਂ ਦਾ ਪੋਡਕਾਸਟ ਦਾ ਨਹੀਂ ਆ ਕੱਪੜੇ ਕੁੱਪੜੇ ਮੈਂ ਵੀ ਸੋਚਾ ਇਹ ਕਿਧਰ ਨੂੰ ਗੱਲ ਚੱਲ ਗਈ ਵੀਰੇ ਆ ਕੱਪੜੇ ਕੁੱਪੜੇ ਪਾਣੇ ਹੋ ਜਾਂ ਬੰਨ ਠਣ ਕੇ ਰਹਿਣੇ ਹੋ ਪਰਮੇਸ਼ਵਰ ਨੇ ਵੀ ਇੱਕ ਵਾਰੀ ਵੀਡੀਓ ਚ ਗਿਆ ਸੀ ਨਾ ਪਰਮੇਸ਼ਵਰ ਮਾ ਬਾਈ ਜੀ ਦੇ ਇੰਟਰਵਿਊ ਆਈ ਸੀ ਕਹਿੰਦੇ ਸਾਡੇ ਕਲ ਚ ਇੱਕੋ ਹੀ ਬੰਦਾ ਹੈ ਜਿਹਦੇ ਚ ਜੇ ਅਸੀਂ ਸੁਪਨੇ ਚ ਵੀ ਸੋਚੀਏ ਕੋਈ ਰਾਤ ਨੂੰ ਯਾਰ ਇਕੱਠੇ ਹੋ ਗਏ ਨਾਈਟ ਸ਼ੂਟ ਪਾ ਕੇ ਤੇ ਦੇਖਿਆ ਇੱਕੋ ਬੰਦਾ ਫਿਰ ਕੋਟ ਪੈਂਟ ਜੀ ਆ ਰਿਹਾ ਪੂਰਾ ਬਲੇਜ਼ਰ ਲੂਜ਼ਰ ਪਾ ਕੇ ਵੀਰੇ ਦੇਖੋ ਪਹਿਲੀ ਗੱਲ ਤਾਂ ਇਹ ਤਾਂ ਬੇਸਿਕ ਜੀ ਗੱਲ ਆ ਕਿ ਆਲਵੇਸ ਸਾਨੂੰ ਚੰਗੇ ਕੱਪੜੇ ਪਾ ਕੇ ਕਪੜੇ ਚੰਗੇ ਦਾ ਮਤਲਬ ਕੋਈ ਬ੍ਰਾਂਡ ਨਹੀਂ ਹੈ ਤੁਹਾਡੇ ਕੋਲ ਅਗਰ 100 ਰੁਪਏ ਦੀ ਟੀ-ਸ਼ਰਟ ਵੀ ਹੈ ਜਾਂ 50 ਰੁਪਏ ਦੀ ਸ਼ਰਟ ਵੀ ਹੈ ਤਾਂ ਉਹ ਵੀ ਪ੍ਰੈਸ ਕਰਕੇ ਪਾਈ ਹੋਣੀ ਚਾਹੀਦੀ ਹੈ ਕੈਰੀ ਕਰਨਾ ਆਣਾ ਚਾਹੀਦਾ ਕੈਰੀ ਕਰਨਾ ਆਣ ਜੇ ਤਾਂ ਉਹਨਾਂ ਅੱਛੇ ਤਰੀਕੇ ਨਾਲ ਪੋਣਾ ਆਣਾ ਚਾਹੀਦਾ ਵੈਸੇ ਮੈਂ ਦੱਸਦਾ ਮੇਰੇ ਫਾਦਰ ਸਾਹਿਬ ਨੂੰ ਤਿਆਰ ਹੋਣ ਦਾ ਬੜਾ ਸ਼ੌਂਕ ਹੈ ਉਹਨਾਂ ਦੀ ਹੁਣ ਏਜ अराउंड 70 ਦੇ ਦੇ ਲਗਭਗ ਨੇ ਪਰ ਅੱਜ ਵੀ ਸਵੇਰੇ ਮਤਲਬ ਜਦੋਂ ਮੇਰੇ ਕੋਈ ਦੋਸਤ ਮੇਰੇ ਘਰ ਨਾਈਟ ਸਟੇ ਕਰਦੇ ਆ ਤਾਂ ਸਵੇਰੇ ਜਦੋਂ ਉੱਠ ਕੇ ਬਾਈਚਾਂ ਪਾਪਾ ਲੌਬੀ ਚ ਕਿਤੇ ਬੈਠੇ ਆ ਉਹ ਮੈਨੂੰ ਪੁੱਛਣਗੇ ਬਾਪੂ ਜੀ ਨੇ ਜਾ ਕੱਲੇ ਕਿਤੇ ਮੈਂ ਕਿਹਾ ਵੀ ਨੇਤ ਦੀ ਰੁਟੀਨ ਆ ਉਹਨਾਂ ਦੀ ਪ ਜਾਣਾ ਜੁਹਣਾ ਕਿਤੇ ਨਹੀਂ ਘਰੇ ਹੀ ਨੇ ਨਹੀਂ ਉਹ ਤੁਹਾਨੂੰ ਨਹੀਂ ਦੇਖਦੇ ਕਿ ਬਾਈ ਜੀ ਆਪਾਂ ਵੀ ਸਵੇਰੇ ਇੱਕ ਪਲੇਜ਼ਰ ਬਲੂਜ਼ਰ ਕੱਸ ਕੇ ਮਫਲਰ ਪਾ ਕੇ ਤਿਆਰ ਹੁੰਨੇ ਆ ਬਾਈ ਜੀ ਅੱਜ ਕਿਤੇ ਵਿਆਹ ਤੇ ਜਾਣਾ ਨਹੀਂ ਮੇਰੀ ਤਾਂ ਡੇਲੀ ਰੁਟੀਨ ਹੈ ਸੋ ਮੇਰੇ ਤੋਂ ਬਾਪੂ ਜੀ ਤੋਂ ਪਹਿਲਾਂ ਪੁੱਤ ਵੱਲ ਨਹੀਂ ਦੇਖਦੇ ਨਹੀਂ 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 ਚਲੋ ਮੇਰਾ ਤਾਂ ਚਲੋ ਇਹ ਹੈ ਕਿ ਬਾਪੂ ਜੀ ਨੇ ਡਿਪਾਰਟਮੈਂਟ ਤੋਂ ਰਿਟਾਇਰਮੈਂਟ ਲੈ ਲਈ ਉਹਨਾਂ ਨੇ ਘਰ ਰਹਿਣਾ ਹੁੰਦਾ ਤਾਂ ਹਰ ਵਾਰਦੇ ਉਹਦਾ ਵੀ ਰਿਟਾਇਰਮੈਂਟ ਆਦਮੀ ਆ ਤਾਂ ਘਰੇ ਹੀ ਮਤਲਬ ਜਿਵੇਂ ਬੈਠਣਾ ਹੈਗਾ ਪਾਪਾ ਫਿਰ ਚਲੋ ਬਾਹਰ ਜਾਣਾ ਕੰਮ ਕਰ ਲਈ ਜਾਣਾ ਤਾਂ ਕਰਕੇ ਵੀ ਚਲੋ ਬਾਪੂ ਜੀ ਤੋਂ ਇਹ ਚੀਜ਼ ਮਤਲਬ ਕਰਦੇ ਵਿੱਚੋਂ ਹੀ ਮਤਲਬ ਬਈ ਤੁਹਾਡੇ ਪਾਪਾ ਚਿਹਰੀ ਬਾਪੂ ਜੀ ਸਾਡੇ ਪੁਲਿਸ 'ਚ ਉਹਨਾਂ ਨੇ ਜੌਬ ਕੀਤੀ ਹੈ ਇੱਕ ਫੈਮਿਲੀ 'ਚ ਅ ਬ੍ਰਿੰਗਿੰਗ ਕਿੱਦਾਂ ਦੀ ਹੋਈ ਤੁਹਾਡੀ ਕਿ ਤੁਹਾਡੇ ਪਾਪਾ ਫਾਦਰ 'ਚ ਨੇ ਤੁਸੀਂ ਵੀ ਬੰਦੇ ਬੰਦੇ ਬਹੁਤ ਕੁਝ ਨੇ ਪਾਪਾ ਫਾ ਕਿ ਪਪਾ ਫਾਦਰ ਵਿੱਚ ਨੇ ਪਪਾ ਫਾਦਰ ਵਿੱਚ ਨੇ ਵੀਰੇ ਸਵਾਹੀ ਹੋਇਆ ਪਪਾ ਫਾਦਰ ਆਹਰੇ ਲਈ ਸੌਰੀ ਬਾਜੀ ਮੈਂ ਚਲਦੇ ਪੋਡਕਾਸਟ ਤੁਹਾਡੇ ਕੋਲ ਮਾਫੀ ਮੰਗਦਾ ਮੈਂ ਆਪਣਾ ਸਵਾਲ ਦੁਬਾਰਾ ਰਿਪੀਟ ਕਰਦਾ ਪਪਾ ਫਾਦਰ ਚ ਨੇ ਯਾਰ ਇਹ ਪਪਾ ਮੈ ਵੀ ਕਮਾਂ ਇਹ ਕਿਹੜਾ ਡਿਪਾਰਟਮੈਂਟ ਆ ਗਿਆ ਫਾਦਰ ਆ ਪਪਾ ਤੁਹਾਡੇ ਡਿਪਾਰਟਮੈਂਟ ਚ ਪੁਲਿਸ ਚ ਜੌਬ ਕੀਤੀ ਉਹਨਾਂ ਨੇ ਉਹ ਰਿਟਾਇਰ ਹੋ ਗਏ ਨੇ ਤੁਹਾਡੀ ਅਬਰਿੰਗਿੰਗ ਕਿਦਾਂ ਦੀ ਸੀ ਉਸ ਘਰ ਦੇ ਵਿੱਚ ਕਿ ਤੁਸੀਂ ਵੀ ਉਹ ਬੱਚਿਆਂ ਵਾਂਗੂ ਕਿ ਜਿਹੜੇ ਪਿਓ ਥਾਣੇਦਾਰ ਲੱਗਿਆ